Jagbani ਟੀਵੀ ਦੇਖ ਰਹੇ ਹੋ ਤੁਸੀਂ। ਕੱਲ ਸਵੇਰੇ 11 ਵਜੇ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਣਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕੀ ਕੁਝ ਗੱਲਬਾਤ ਹੋ ਰਹੀ ਹੈ ਇਸ ਬਜਟ ਨੂੰ ਲੈ ਕੇ, ਜਾਂ ਕਿਸਾਨ ਕੀ ਕੁਝ ਆਸਾਂ ਲਗਾਈ ਬੈਠੇ ਨੇ ਇਸ ਬਜਟ ਤੋਂ, ਕਿਸਾਨਾਂ ਤੋਂ ਜਾਣਦੇ ਹਾਂ। ਇਸ ਵਕਤ ਅਸੀਂ ਸਿੱਧੂਵਾਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿਸਾਨ ਸਾਡੇ ਨਾਲ ਨੇ। ਕਿਸਾਨਾਂ ਤੋਂ ਹੀ ਜਾਣ ਲੈਂਦੇ ਹਾਂ ਕਿ ਉਹਨਾਂ ਨੂੰ ਬਜਟ ਤੋਂ ਕੀ ਕੁਝ ਉਮੀਦਾਂ ਨੇ। ਸਭ ਤੋਂ ਪਹਿਲਾਂ ਤਾਂ ਬਜਟ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੁੰਦੇ ਹੋ? ਕੱਲ ਬਜਟ ਆਣਾ ਸਵੇਰੇ 11 ਵਜੇ।
ਠੀਕ ਹੈ ਜੀ। Budget ਤਾਂ ਐਂ ਹੈ ਵੀ ਸਾਨੂੰ ਅੱਗੇ ਨਹੀਂ ਕੁਛ ਦਿੱਤਾ ਸਰਕਾਰ ਨੇ, ਹੁਣ ਵੀ ਕੁਛ ਨਹੀਂ ਦੇਣਾ। ਸਾਨੂੰ ਤਾਂ ਪਤਾ ਨਾ ਮਜ਼ਦੂਰਾਂ ਨੂੰ ਦੇਣ, ਨਾ ਇਹ ਕਿਸਾਨਾਂ ਨੂੰ ਦੇਣ। ਜਿਹੜਾ Budget ਹੈ ਨਾ, ਇਹ ਤਾਂ ਅਮੀਰਾਂ ਵਾਸਤੇ ਹੈ। ਕਿਸੇ ਨੂੰ ਕਿਸੇ ਪਾਸੇ ਦੀ ਘੋਕ ਕੇ ਹੁਣ ਇਹ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਨੂੰ ਸੰਦ ਦਿੰਦੇ ਹਾਂ। ਮੈਂ ਨਹੀਂ ਕਹਿੰਦਾ ਵੀ ਕਿਸਾਨਾਂ ਨੂੰ ਦਿੰਦੇ ਨੇ ਸੰਦ, ਤਾਂ ਇਹ ਉਹੀ ਬੰਦਿਆਂ ਨੂੰ ਮੋੜ ਮੋੜ ਕੇ ਦੁਬਾਰੇ ਅਮੀਰਾਂ ਨੂੰ ਇਹ ਦੇ ਜਾਂਦੇ ਨੇ। ਜਿਹੜੇ ਮਾੜੂ ਹੁੰਦੇ ਨੇ ਉਹਨਾਂ ਮੇਰੇ ਵਰਗਿਆਂ ਤੱਕ ਤਾਂ ਸੁਨੇਹਾ ਹੀ ਨਹੀਂ ਆਉਂਦਾ। ਸਾਡੇ ਪਿੰਡ ਦੇ ਵਿੱਚ ਇੱਕ ਮੈਂਬਰ ਨਹੀਂ ਹੈਗਾ। ਜਿੱਥੇ ਮੈਂਬਰ ਹੈ ਬੜੀ ਦੌਣ ਚ ਉੱਥੇ ਮੈਂਬਰ ਹੈ, ਉਹ ਲੈਂਦੇ ਨੇ, ਸਾਰਾ ਫਾਇਦਾ ਲੈਂਦੇ ਨੇ। ਸਾਡੇ ਤਾਂ ਮੈਂਬਰ ਹੀ ਨਹੀਂ ਕੋਈ ਬਣਾਇਆ ਵਾ ਖੇਤੀਬਾੜੀ ਵਾਲਿਆਂ ਦਾ। ਨਹੀਂ ਦਿਖਾਓ ਵੀ ਆਹ ਫਲਾਣਾ ਮੈਂਬਰ ਹੈ। ਮੈਨੂੰ ਤਾਂ ਲੱਗਦਾ ਵੀ ਬੜੇ ਗਰਾਊਂਡ 'ਚ ਵੀ ਸ਼ਾਇਦ ਇਹ ਹੋਵੇ, ਕੋਈ ਮੈਂਬਰ ਨਹੀਂ ਲਿਆ ਵਾ। ਨਹੀਂ ਮੈਂਬਰ ਹੁੰਦਾ ਇੱਕ, ਹਰੇਕ ਪਿੰਡ ਦੇ ਵਿੱਚ ਉੱਪਰੋਂ ਆਰਡਰ ਹੈ ਵੀ ਇੱਕ ਮੈਂਬਰ ਲਾਓ, ਉਹਨੂੰ ਹਰੇਕ ਥਾਂ ਬੁਲਾਓ, ਪਰ ਉਹ ਕਿਤੇ ਨਹੀਂ ਬੁਲਾਉਂਦੇ। ਉਹ Budget ਹੈ ਜਿਹੜਾ, ਉਹ ਵੀ ਕਿਸੇ ਪਾਸੇ ਨੂੰ ਹੋਰੇ ਜਾਈ ਜਾਂਦਾ। ਇਹ ਤਾਂ ਕਿਸਾਨਾਂ ਨੂੰ ਨਹੀਂ ਮਿਲਦਾ, ਇਹ ਤਾਂ ਖਾਣਾ ਨੂੰ ਮਿਲਦਾ, ਮਿਸਤਰੀਆਂ ਨੂੰ ਮਿਲਦਾ। ਜੇ ਮੈਨੂੰ ਉਹ ਜਿਹੜੀ ਚੀਜ਼ ਦੇਣੀ ਹੈ, ਖੁੱਲ੍ਹੀ ਛੁੱਟੀ ਦੇਣ ਵੀ ਇੰਨੇ ਤੈਨੂੰ ਪੈਸੇ ਦਿੰਦੇ ਹਾਂ, ਤੂੰ ਸੰਦ ਲੈ ਜਿੱਥੋਂ ਮਰਜ਼ੀ, ਪਰ ਸੰਦ ਹੋਵੇ। ਉਹ ਅਸੀਂ ਮਤਲਬ ਹੋ ਕੇ ਦੇਖਣਾ ਵੀ ਸੰਦ ਚਾਹੀਦਾ। ਉਹ ਕੀ ਕਰਦੇ ਨੇ, ਫਲਾਣੀ ਫਾਰਮ ਦਾ ਚੱਲੂਗਾ ਜੀ, ਉਹ ਪਾਸ ਹੈ, ਦੂਆ ਨਹੀਂ। ਜੇ ਅਸੀਂ ਇੱਥੋਂ ਲਸ਼ਕਾਣੀ ਤੋਂ ਬਣਾਉਂਦੇ ਹਾਂ ਤਾਂ 1,70,000 ਦਾ ਬਣਦਾ, ਉੱਥੇ 3,40,000 ਦਾ ਬਣਦਾ। ਦੱਸੋ ਮੈਨੂੰ, ਅੱਧੋ ਅੱਧੀ ਦਾ ਫਰਕ ਹੈ। ਸਾਨੂੰ ਕਿਹੜਾ ਮਿਲ ਗਿਆ ਮੁਨਾਫਾ? ਸਾਨੂੰ ਤਾਂ ਉਹਨੇ ਪੈਸੇ ਸਾਤੋਂ ਤਾਂ ਲਾਉਣੇ ਹੀ ਲਾਉਣੇ ਨੇ। ਮਤਲਬ ਖਾਣ ਵਾਲੇ ਤਾਂ ਅਫਸਰੇ ਨੇ, ਜੱਟਾਂ ਨੂੰ ਕੁਛ ਨਹੀਂ ਮਿਲਦਾ, ਮਜ਼ਦੂਰਾਂ ਨੂੰ ਵੀ ਕੁਛ ਨਹੀਂ ਮਿਲਦਾ। ਮਜ਼ਦੂਰਾਂ ਦੇ ਘਰ ਢਹਿ ਗਏ ਜੀ, ਘਰ ਕਿਸੇ ਦਾ ਦਿਖਾ ਦੇਣਾ, ਖਾ ਹੋ ਜਾਂਦੇ ਨੇ, ਉਰੇ ਇਹਨਾਂ ਨੂੰ ਕੁਛ ਨਹੀਂ ਮਿਲਦਾ।
ਪਹਿਲਾਂ ਕੀ ਕੁਝ ਮਿਲਿਆ ਬਜਟ ਦੇ ਵਿੱਚ? ਪਹਿਲਾਂ ਵੀ ਕਈ ਬਜਟ ਆਏ ਨੇ, ਕੀ ਕੁਝ ਆਇਆ ਕਿਸਾਨਾਂ ਲਈ ਉੱਥੇ?
ਮੈਂ ਕਿਹਾ ਜੀ, ਕਿਸਾਨਾਂ ਵਾਸਤੇ ਆਉਂਦੇ ਹੀ ਕੱਖ ਨਹੀਂ। ਮੈਂ ਤਾਂ ਕਦੇ ਦੇਖਿਆ ਨਹੀਂ ਵੀ ਸਾਡੇ ਪਿੰਡ ਤਾਂ ਕਿਸੇ ਨੂੰ ਹੈਰੋਂ ਦਿੱਤੀ ਹੋਣੀ, ਹਲ ਦਿੱਤਾ ਹੋਣਾ। ਪਿੱਛੇ ਇਹਨਾਂ ਨੇ ਦਏ ਨੇ, ਇੱਕ ਦੌਣ ਦਿਆ ਮੈਨੂੰ ਲੱਗਦਾ, ਇੱਕ ਦੋ ਸੰਦ ਜਿਹੜਾ ਦਿਆ। ਸਾਡੇ ਪਿੰਡ 'ਚ ਇੱਕ ਵੀ ਸੰਦ ਨਹੀਂ, ਬੜੇ ਗਰਾਊਂਡ 'ਚ ਇੱਕ ਵੀ ਸੰਦ ਨਹੀਂ ਹੈਗਾ ਜਿਹੜਾ ਆਇਆ ਵਾ ਹੋਵੇ। ਸੰਦ ਉਹ ਮਤਲਬ ਬੜਿਆਂ ਨੂੰ, ਅਮੀਰਾਂ ਨੂੰ ਦਿੰਦੇ ਨੇ ਇਹ, ਗਰੀਬ ਵਾਸਤੇ ਕੁਛ ਨਹੀਂ ਹੈਗਾ।
ਹੁਣ ਕੋਈ ਆਸ ਹੈਗੀ ਹੈ ਵੀ ਕੱਲ ਦੇ ਬਜਟ 'ਚ ਕੁਝ ਆ ਸਕਦਾ ਕਿਸਾਨਾਂ ਲਈ, ਕੁਝ ਆਸ ਹੈਗੀ ਹੈ?
ਨਹੀਂ ਜੀ, ਅਸੀਂ ਨਹੀਂ ਆਸ ਰੱਖਦੇ। ਸਾਨੂੰ ਆਸ ਇਹ ਚੀਜ਼ ਦੀ ਹੈ ਹੀ ਨਹੀਂ ਇਹਨਾਂ ਤੋਂ। ਅਸੀਂ ਉੱਥੋਂ ਆਸ ਕੇ ਰੱਖੀਏ ਜਿੱਥੋਂ ਸਾਨੂੰ ਝਿੜਕਾਂ ਹੀ ਪੈਣੀਆਂ ਨੇ। ਮਤਲਬ ਕਿ ਚੀਜ਼ ਤਾਂ ਸਾਨੂੰ ਮਿਲਣੀ ਨਹੀਂ, ਚੀਜ਼ ਤਾਂ ਸਾਨੂੰ ਕਦੇ ਦਈਓ ਨਹੀਂ। ਜੇ ਕਦੇ ਦਈ ਹੋਵੇ ਨਾ ਚੀਜ਼, ਫਿਰ ਅਸੀਂ ਕਹੀਏ ਵੀ ਸਾਨੂੰ ਦੇਣਗੇ, ਸਾਨੂੰ ਆਸ ਹੋਵੇ ਵੀ ਆਹ ਫਲਾਣਾ ਭਾਈ ਲਿਆਇਆ ਸਾਡਾ, ਸ਼ਾਇਦ ਐਤਕੀ ਮੈਂ ਲੈ ਲੂੰਗਾ। ਪਰ ਨਾ, ਸਾਨੂੰ ਕੋਈ ਇਹੋ ਜਿਹੀ ਆਸ ਨਹੀਂ। ਇਹ Budget ਦੇ ਵਿੱਚੋਂ ਸਾਡੇ ਵਾਸਤੇ ਕੁਛ ਨਹੀਂ ਨਿਕਲਦਾ। ਇਹ ਤਾਂ ਇੱਕ ਡਰਾਮਾ ਹੈ। ਸਾਨੂੰ ਮਾੜਾ ਜਿਹਾ ਤੋਹਫਾ ਦੇ ਕੇ, ਜਿਵੇਂ ਹੁਣ ਸਰਕਾਰ ਹੈ ਮੁੱਲ ਦਿੰਦੀ ਆ ਸਾਨੂੰ ਫਸਲਾਂ ਦੇ, ਉਹ ਸਾਡੇ ਨਾਲ ਮਜ਼ਾਕ ਕਰਦੀ ਆ, ਮੁੱਲ ਨਹੀਂ ਦਿੰਦੀ।
ਜੇ ਮੁੱਲ ਦਿੰਦੀ ਹੋਵੇ ਅਸੀਂ ਖੁਸ਼ ਹੋਈਏ। ਆਈ ਵਾਰੀ ਇਹੀ ਕੁਛ ਹੁੰਦਾ, ਕਦੇ 50 ਰੁਪਈਏ ਵਧਾਤੇ, ਕਦੇ 20 ਰੁਪਈਏ ਵਧਾਤੇ, ਕਦੇ 30 ਵਧਾਤੇ। ਉਹ 300-300 ਗੁਣਾ ਵੱਧ ਗਈਆਂ ਹਰੇਕ ਚੀਜ਼ਾਂ। ਸਾਡੀ 19 ਗੁਣਾ ਵਧੀ ਵੀ ਹੈ, 20 ਗੁਣਾ ਵੀ ਨਹੀਂ ਹੈਗੀ ਫਸਲ। ਉਹ ਫਸਲ ਤੇ ਆ ਕੇ ਗੌਰਮੈਂਟ MSP ਨੂੰ ਮੰਨਦੀ ਉਹ ਨਹੀਂ, ਅਸੀਂ ਗਰੰਟੀ ਨਹੀਂ ਦੇ ਸਕਦੇ, ਬਾਕੀ ਮੁਲਕ ਭੁੱਖਾ ਮਰ ਜੂ। ਆ ਜਿਹੜੇ ਗੱਠੇ ਲੈ ਕੇ ਕਿਸੇ ਨੇ 10 ਰੁਪਈਏ ਨੂੰ ਅੱਜ 60 ਨੂੰ ਦੇ ਰਿਹਾ, ਉਹ ਠੱਗੀ ਨਹੀਂ ਹੈਗੀ? ਦੋਵੇਂ ਪਾਸੇ ਠੱਗੀ ਹੈ। ਦੇਖੋ, ਜੇ ਇਹਦਾ ਹੁਣ ਕਣਕ ਦਾ ਆਟਾ ਹੈ, ਉਹ ਤੁਹਾਨੂੰ 30 ਰੁਪਈਏ ਮਿਲ ਰਿਹਾ, ਮੱਕੀ 8 ਰੁਪਈਏ ਵਿਕ ਰਹੀ ਹੈ, ਉਹਦਾ 40 ਮਿਲ ਰਿਹਾ। ਦੱਸੋ ਮੈਨੂੰ ਵੀ ਜਿਹੜੀ 22 ਰੁਪਈਏ ਨੂੰ ਖਰੀਦੀ ਹੈ ਉਹਦਾ 30 ਨੂੰ ਹੈ, ਜਿਹੜੀ 8 ਨੂੰ ਖਰੀਦੀ ਹੈ ਉਹਦਾ 40 ਨੂੰ ਹੈ। ਇਹਦੇ ਵਿੱਚ ਬਹੁਤ ਉੱਲ ਹੈ। ਜਿਹੜੇ ਜੇ ਸਾਰੇ MSP ਦੇ ਦਿੰਦੇ ਨੇ ਇਹ, ਤਾਂ ਉਹ ਚੀਜ਼ਾਂ ਦੇ ਵਿੱਚ ਮਤਲਬ ਦੂਆ ਵੀ ਖਰੀਦਦਾਰ ਵੀ ਬਚਦਾ ਤੇ ਵੇਚਣ ਵਾਲਾ ਵੀ ਬਚਦਾ। ਜਿਹੜਾ ਵਿਚਾਲਲਾ ਵਿਚੋਲਾ ਉਹੀ ਖਾਈ ਜਾਂਦਾ, ਬਾਪੂ ਦਾ ਕਲੱਚ ਦੱਬ ਕੇ ਵਿੱਚੋਂ ਖਾ ਗਿਆ ਕਮਿਸ਼ਨ, ਵਿਚੋਲਾ ਤਾਂ ਕਮਿਸ਼ਨ ਤਾਂ ਕੋਈ ਜ਼ਿਆਦਾ ਦੂਈ ਖਾਈ ਜਾਂਦੇ ਨੇ। ਆਹ ਚੀਜ਼ ਹੋ ਰਹੀ ਹੈ, ਹੁਣ ਤੁਸੀਂ ਦੇਖ ਲਓ ਵੀ।
ਕੋਈ ਉਮੀਦ ਹੈਗੀ ਕੱਲ ਦੇ ਬਜਟ ਤੋਂ? ਕੱਲ ਬਜਟ ਪੇਸ਼ ਹੋਣਾ।
ਨਹੀਂ, ਸਾਨੂੰ ਨਾ ਤਾਂ ਸਰਕਾਰ ਤੋਂ ਪਹਿਲਾਂ ਉਮੀਦ ਸੀ ਨਾ ਹੋਣਾ। ਜੇ ਸਾਡੇ ਵੀ ਇਹ ਬਜਟ ਲੈ ਕੇ ਵੀ ਆਣਗੇ ਤਾਂ ਇਹਨਾਂ ਨੇ ਸਾਡੇ ਵਾਸਤੇ ਪਲਾਸਟਿਕ ਦੀਆਂ ਗੋਲੀਆਂ ਔਰ ਪਿੱਤਲ ਦੀਆਂ ਗੋਲੀਆਂ, ਜਿਹੜੀਆਂ ਤੁਸੀਂ ਪਹਿਲਾਂ ਸਾਰੇ ਦੇਖ ਚੁੱਕੇ ਹੋ, ਸ਼ੰਭੂ ਬਾਰਡਰ ਤੇ ਸ਼ਰੇਆਮ ਮਾਰੀਆਂ ਨੇ ਇਹਨਾਂ ਨੇ। ਹੁਣ ਮਾਰ ਕੇ ਜਦੋਂ ਸਰਕਾਰ ਦੇ ਪਾਲੇ 'ਚ ਆ ਰਹੀ ਹੈ ਗੱਲ ਇਹ ਵੀ ਇਹਨਾਂ ਨੇ ਮਾਰੀਆਂ ਨੇ, ਹੁਣ ਉੱਥੇ ਸਿੱਧ ਕੀ ਕਰਨਾ ਚਾਹੁੰਦੇ ਨੇ ਹਾਈ ਕੋਰਟ ਦੇ ਵਿੱਚ ਵੀ ਇਹ ਤਾਂ ਕਿਸਾਨਾਂ ਵੱਲੋਂ ਉੱਧਰੋਂ ਚੱਲੀਆਂ। ਦੱਸੋ, ਕਿਸਾਨ ਆਪਣੇ ਬੰਦਿਆਂ ਤੇ ਗੋਲੀਆਂ ਮਾਰਨਗੇ? ਮਾਰ ਕੇ ਗੋਲੀਆਂ, ਸਾਨੂੰ ਤਾਂ ਗੋਲੀਆਂ ਦੀ ਆਸ ਹੈ ਨਾ, ਬਸ ਗੋਲੀਆਂ ਲੈ ਕੇ ਆਉਣਗੇ ਬਜਟ ਦੇ ਵਿੱਚ ਇਹ। ਕੋਈ ਸਾਨੂੰ ਸਬਸਿਡੀ ਨਹੀਂ, ਕੋਈ ਡੀਜ਼ਲ ਤੇ ਦੇਖ ਲਓ ਤੁਸੀਂ, ਹੈ ਕੋਈ ਕਿਸਾਨ ਨੂੰ ਸਬਸਿਡੀ? ਉੱਥੇ ਬੈਠੇ ਕਹਿੰਦੇ ਪਰਾਲੀ ਨੂੰ ਅੱਗ ਨਾ ਲਾਓ। ਉਹ ਕਿਸਾਨ ਕਰੇਗੀ? ਕਿਸਾਨ ਤਾਂ ਮਰ ਰਿਹਾ ਦਿਨੋਂ ਦਿਨ, ਕਿਸਾਨ ਤਾਂ ਦਿਨੋਂ ਦਿਨ ਮਰ ਰਿਹਾ। ਪਰਾਲੀ ਨੂੰ ਅੱਗ ਨਾ ਲਾਓ ਜੀ। ਹੁਣ ਉਹਦਾ ਇੰਨਾ ਉਹਦੇ ਉੱਤੇ ਖਰਚਾ ਆ ਜਾਂਦਾ, ਜੇ ਆਪਾਂ ਇੱਕ ਕਿੱਲੇ ਨੂੰ ਪਰਾਲੀ ਵਿੱਚ ਮਿਕਸਚਰ ਕਰਨ ਵਾਸਤੇ ਉਹਨੂੰ ਕਰੀਏ ਮਸ਼ੀਨੀ ਨਾਲ, ਘੱਟੋ ਘੱਟ 3 ਤੋਂ 4000 ਰੁਪਏ ਦਾ ਖਰਚਾ ਆਉਂਦਾ ਇੱਕ ਏਕੜ ਦਾ। ਸਾਨੂੰ ਮਿਲਦਾ ਕੀ ਆ? ਨਾ ਸਾਨੂੰ ਡੀਜ਼ਲ ਤੇ ਸਬਸਿਡੀ, ਨਾ ਕਿਸੇ ਸਮਾਨ ਤੇ ਸਬਸਿਡੀ। ਜੇਕਰ ਸਟੇਡੀਅਮ ਵਿੱਚ ਕੋਈ ਸਮਾਨ ਆਉਂਦਾ, ਉਹ ਸਾਡੀ ਲੁੱਟ ਖੋਹ ਕਰਦੇ ਨੇ। ਕੋਈ ਸਾਨੂੰ ਉਹਦੇ ਤੇ ਦੇਖੋ, ਸਰਕਾਰ ਦਾ ਸਮਾਨ ਆ ਸਟੇਡੀਅਮ ਦੇ ਵਿੱਚ, ਸਾਨੂੰ ਫ੍ਰੀ ਕਿਉਂ ਨਹੀਂ ਦਿੰਦੇ ਹੈਗੇ ਵਰਤਣ ਵਾਸਤੇ? ਉਹਦੇ ਸਾਨੂੰ ਪੈਸੇ ਲੈ ਰਹੇ ਨੇ, ਹੋਰ ਨਾਲੋਂ ਵੱਧ ਰੇਟ ਲੈ ਰਹੇ ਨੇ। ਹੁਣ ਰੋਟਾਵੇਟਰ ਇੱਕ, ਉਹਦੇ ਨਾਲ ਜੇ ਬਿਜਾਈ ਕਰਦਾ ਤਾਂ ਬਾਹਰ ਘੱਟੋ ਘੱਟ ਜਾਂ ਇੱਕ ਵਿੱਘੇ ਦੀ ਲਾ ਲਓ 400 ਰੁਪਏ, 300 ਰੁਪਏ ਵਾਹੀ ਆ ਜਿਹੜੇ ਲੈਂਦੇ ਨੇ। ਉਹ ਘੱਟੋ ਘੱਟ 500 ਤੋਂ ਘੱਟ ਨਹੀਂ ਲੈ ਰਹੇ। ਫਿਰ ਇਹ ਲੁੱਟ ਹੋ ਰਹੀ ਹੈ ਸਾਡੀ ਕਿ ਸਾਡੇ ਵਾਸਤੇ ਬਜਟ ਦੇ ਰਹੇ ਨੇ? ਸਾਡੀ ਤਾਂ ਸ਼ਰੇਆਮ ਲੁੱਟ ਹੋ ਰਹੀ ਹੈ, ਕੋਈ ਸਾਡੇ ਵਾਸਤੇ ਬਜਟ ਨਹੀਂ ਹੈ।
ਕੋਈ ਉਮੀਦ ਹੈਗੀ ਹੈ ਕਿ ਕੱਲ ਆ ਸਕਦਾ ਕੁਝ ਜਾਂ ਕਿਸਾਨਾਂ ਲਈ ਇਸ ਤਰ੍ਹਾਂ ਦੀ ਕੁਝ ਆਸ ਰੱਖੀ ਹੈ ਤੁਸੀਂ?
ਅਸੀਂ ਕੋਈ ਆਸ ਨਹੀਂ ਰੱਖੀ। ਇਹਨਾਂ ਨੇ ਤਾਂ ਆਸ ਪਹਿਲਾਂ ਕਾਰਪੋਰੇਟਾਂ ਨੂੰ ਦੇ ਰੱਖੀ ਹੈ ਸਰਕਾਰ ਨੇ। ਇਹ ਸਾਰਾ ਜਿਹੜਾ ਬਜਟ ਆ ਕਾਰਪੋਰੇਟਾਂ ਵਾਸਤੇ ਲੈ ਕੇ ਆਉਣਗੇ ਸਾਰਾ ਇਹਨਾਂ ਨੇ। ਹੁਣ ਤੁਸੀਂ ਦੇਖ ਲਓ, ਜਿਹੜੇ ਰੋਡ ਭਾਰਤਮਾਲਾ ਜਾਂ ਜੰਮੂ ਕਟੜਾ ਐਕਸਪ੍ਰੈਸ ਬਣ ਰਹੇ ਨੇ, ਕਿੰਨੇ ਕਿੰਨੇ ਉੱਚੇ ਬਣ ਰਹੇ ਨੇ, ਉਹ 20-20 ਫੁੱਟ ਉੱਚੇ ਬਣ ਰਹੇ ਨੇ। ਜੇ ਬਜਟ ਸਾਨੂੰ ਕੁਛ ਨਹੀਂ ਲੋੜ, ਉਹ ਸਾਨੂੰ ਨਾ ਮਾਰੋ। 25-25 ਫੁੱਟ ਸੜਕਾਂ ਜਿਹੜੀਆਂ ਬਣ ਰਹੀਆਂ ਨੇ, ਜੇਕਰ ਫਲੱਡ ਆ ਜਾਂਦਾ ਉਹਦਾ ਪਾਣੀ ਲੰਘੂ ਕਿੱਥੇ ਦੀ? ਉਹਦੇ ਪਾਣੀ ਦੀ ਕਿਸੇ ਪਾਸੇ ਨਿਕਾਸੀ ਨਹੀਂ ਹੈਗੀ। ਪਹਿਲਾਂ ਬਹੁਤ ਜ਼ਿਮੀਂਦਾਰ ਖਤਮ ਹੋ ਗਏ, ਉਹਨਾਂ ਦੀ ਜ਼ਮੀਨਾਂ ਵੀ ਖਤਮ ਹੋ ਗਈਆਂ। ਸਾਨੂੰ ਤਾਂ ਇਹਨਾਂ ਤੋਂ ਆਸ ਵੀ ਸਾਨੂੰ ਮਾਰੋ ਨਾ, ਸਾਨੂੰ ਤੁਹਾਡੇ ਬਜਟ ਦੀ ਕੋਈ ਲੋੜ ਨਹੀਂ।
ਬਸ ਸਾਨੂੰ ਮਾਰਨਾ ਬੰਦ ਕਰ ਦਿਓ।
ਵੈਸੇ ਉਮੀਦ ਕੀ ਕੁਝ ਹੈ ਕਿਸਾਨਾਂ ਨੂੰ ਕਿ ਕੀ ਕੁਝ ਹੋਣਾ ਚਾਹੀਦਾ ਬਜਟ ਦੇ ਵਿੱਚ, ਜਿਹੜੀ ਅਸਲ ਕਿਸਾਨ ਚਾਹੁੰਦੇ ਨੇ?
ਅਸੀਂ ਤਾਂ ਇਹ ਕਹਿੰਦੇ ਆ, ਬਜਟ ਸਾਨੂੰ ਇੱਥੇ ਸਹੂਲਤਾਂ ਦਿਓ, ਸਾਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਦਾ ਸਾਡਾ ਕੋਟਾ ਉਹ ਸਾਨੂੰ ਦਿਓ। ਸਾਡੇ ਬੱਚੇ ਇਹ ਨਹੀਂ ਵੀ ਪੜ੍ਹੇ ਲਿਖੇ ਨਹੀਂ, ਪੜ੍ਹੇ ਲਿਖੇ ਬਹੁਤ ਜ਼ਿਆਦਾ ਨੇ, ਪਰ ਉਹ ਰੁਜ਼ਗਾਰ ਨਹੀਂ ਹੈ। ਹੁਣ ਸਾਨੂੰ ਤੇਲ 'ਤੇ ਸਬਸਿਡੀ ਦੇ ਦੇਣ ਬਜਟ ਦੇ ਵਿੱਚ। ਜਿਹੜੀ ਮਸ਼ੀਨਰੀ ਆ, ਹੁਣ 2 ਕਿੱਲਿਆਂ ਵਾਲਾ ਵੇ, ਹੁਣ 2 ਕਿੱਲਿਆਂ ਵਾਲਾ ਉਹਨੂੰ ਮਿਕਸਚਰ ਕਿਵੇਂ ਕਰੂਗਾ ਪਰਾਲੀ ਨੂੰ? ਉਹਨੂੰ ਤਾਂ ਅੱਗ ਲਾਣੀ ਪਊਗੀ। ਘੱਟੋ ਘੱਟ ਇਹ ਸਰਕਾਰ ਨੇ 25,000 ਪਲੱਸ ਜੁਰਮਾਨਾ ਕਰਿਆ ਜੀ ਜ਼ਿਮੀਂਦਾਰਾਂ ਨੂੰ ਇਸ ਸਾਲ ਵਿੱਚ। ਜਿਹੜਾ ਭਗਵੰਤ ਮਾਨ ਉੱਥੇ ਖੜ੍ਹ ਕੇ ਬੁੱਕਦਾ ਹੁੰਦਾ ਸੀ, ਉਹ ਜੱਟਾਂ ਦਾ ਤਾਂ ਜੀਰੀ ਲੈ ਲਾਂਦੇ ਨੇ ਇਹ ਪਰਾਲੀ, ਹੁਣ ਦੱਸ ਕਿੱਥੇ ਗਿਰ ਗਿਆ? ਹੁਣ ਤੂੰ ਲੈ ਜਾ ਪਰਾਲੀ ਚੱਕ ਕੇ। ਜਦ ਤਾਂ ਬੁੱਕਦਾ ਹੁੰਦਾ ਜਾ ਕੇ ਸੰਸਦ ਦੇ ਵਿੱਚ, ਹੁਣ ਤੂੰ ਤੇਰੀ ਜ਼ਬਾਨ ਨੂੰ ਤੇਰੀ ਜਿੰਦਾ ਲੱਗੇ ਤੇਰੀ ਜੀਭ ਨੂੰ, ਹੁਣ ਲੈ ਜਾਵੇ ਜਾ ਕੇ ਪਰਾਲੀ। ਹੁਣ ਕਿੱਧਰ ਗਈ ਉਹਦੀ ਜ਼ਬਾਨ?
ਤੇ ਬਿਲਕੁਲ ਕਿਸਾਨ ਨੇ ਤੇ ਕੀ ਕੁਝ ਉਮੀਦਾਂ ਨੇ ਕੱਲ੍ਹ ਦੇ ਬਜਟ ਤੋਂ? ਕੱਲ੍ਹ ਸਵੇਰੇ 11 ਵਜੇ ਬਜਟ ਪੇਸ਼ ਹੋਣਾ ਸ਼ੁਰੂ ਹੋ ਜਾਣਾ ਹੈ।
ਬਾਈ ਜੀ, ਗੱਲ ਐਵੇਂ ਆ, ਜਿਵੇਂ ਕਾਰਪੋਰੇਟਾਂ ਨੂੰ ਨਾਲ ਲੈ ਕੇ ਬਜਟ ਬਣਾਇਆ ਜਾਂਦਾ, ਐਵੇਂ ਕਿਸਾਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਬਜਟ ਬਣਾਉਂਦੇ ਤਾਂ ਉਮੀਦ ਹੁੰਦੀ। ਸਾਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ ਵੀ ਕੀ ਉਹ ਦੇ ਰਹੇ ਨੇ, ਕੀ ਸਾਡੇ ਤੋਂ ਲੈ ਰਹੇ ਨੇ। ਇਸ ਟਾਈਮ ਤਾਂ ਸਾਨੂੰ ਐਵੇਂ ਆ ਵੀ ਉਹ ਲੈ ਰਹੇ ਨੇ ਬਜਾਏ ਦੇਣ ਦੇ।
ਤੇ ਪਹਿਲਾਂ ਕੁਝ ਉਮੀਦਾਂ ਹੈਗੀਆਂ ਸੀਗੀਆਂ ਕਿ ਵੀ ਪਹਿਲਾਂ ਕੀ ਕੁਝ ਆਇਆ ਕਿਸਾਨਾਂ ਦੇ ਲਈ?
ਨਹੀਂ ਜੀ, ਨਹੀਂ ਜੀ ਨਹੀਂ, ਇਹ ਇਕੱਲੀਆਂ ਕਾਗਜ਼ੀ ਕਾਰਵਾਈਆਂ ਨੇ, ਹੋਰ ਕੁਝ ਨਹੀਂ ਹੈਗਾ।
ਕੋਈ ਆਸ ਰੱਖੀ ਹੈ ਵੈਸੇ ਵੀ ਇਹ ਹੋ ਸਕਦਾ ਹੈ?
ਆਸ ਤਾਂ ਜੀ ਤਾਂ ਰੱਖੀਏ, ਸਾਡੇ ਤਾਂ ਬੰਦੇ ਬੈਠੇ ਨੇ ਸੜਕਾਂ 'ਤੇ, ਉੱਥੇ ਮਾਰ ਕੁੱਟ ਕਰਦੇ ਨੇ ਜੇ ਜਾਣ ਅੱਗੇ ਜਾਂਦੇ ਨੇ। ਆਸ ਕੀ ਰੱਖਾਂਗੇ ਇਹਨਾਂ ਤੋਂ? ਉਹ ਤਾਂ ਬਦਲ ਬਦਲ ਆਈ ਜਾਂਦੇ ਨੇ, ਦੁਬਾਰੇ ਫੇਰ ਗੌਰਮੈਂਟ ਬਣ ਗਈ, ਫੇਰ ਸਾਡੇ ਡੰਡੇ ਮਾਰਨ ਨੂੰ, ਬਜਟ ਸਾਡੇ ਡੰਡੇ ਮਾਰਨ ਨੂੰ ਹੀ ਬਣਾਇਆ ਜਾ ਰਿਹਾ।
ਮਤਲਬ ਕੋਈ ਉਮੀਦ ਨਹੀਂ।
ਨਹੀਂ ਜੀ।
ਬਿਲਕੁਲ, ਇਹ ਹੋਰ ਗੱਲਬਾਤ ਕਰਦੇ ਹਾਂ। ਕੋਈ ਉਮੀਦ ਹੈਗੀ ਕੱਲ੍ਹ ਦੇ ਬਜਟ ਤੋਂ?
ਨਹੀਂ ਨਹੀਂ, ਸਾਨੂੰ ਕੋਈ ਉਮੀਦ ਨਹੀਂ ਹੈ।
ਮਤਲਬ ਕਿਉਂ ਉਮੀਦ ਨਹੀਂ ਹੈਗੀ?
ਉਮੀਦਾਂ ਸਾਨੂੰ ਪਹਿਲਾਂ ਨਹੀਂ ਕੁਛ ਦੇ, ਹੁਣ ਕਿ ਦੇਣਗੇ? ਸਾਡੇ ਤਾਂ ਵੀ ਟੁੱਟੀ ਪਈ ਆ। ਸਾਡੇ ਵਾਸਤੇ ਤਾਂ ਗੋਲੀਆਂ ਬਣਾਈਆਂ ਇਹਨਾਂ ਨੇ। ਸੜਕਾਂ 'ਤੇ ਬੈਠੇ, ਉੱਥੇ ਬੈਠਿਆਂ ਦੇ ਗੋਲੀਆਂ ਮਾਰਦੇ ਨੇ। ਕੀ ਬਾਤ ਆ? ਅਸੀਂ ਪੰਜਾਬ ਦੇ ਨਹੀਂ ਹੈਗੇ? ਹਰਿਆਣਾ ਕੇ ਚੰਡੀਗੜ੍ਹ ਬਣ ਗਿਆ। ਅਸੀਂ ਹਰਿਆਣੇ ਜਾ ਸਕਦੇ ਹਾਂ, ਹਰਿਆਣਾ ਵੀ ਆਪਣਾ ਹੀ ਹੈ। ਕਾਹਤੋਂ ਰੋਕਿਆ ਇਹਨਾਂ ਨੇ? ਅਸੀਂ ਨਹੀਂ ਮੰਨਦੇ।
ਮਤਲਬ ਕੋਈ ਉਮੀਦ ਨਹੀਂ ਹੈਗੀ ਕੱਲ੍ਹ ਦੇ ਬਜਟ ਤੋਂ।
ਕੋਈ ਉਮੀਦ ਨਹੀਂ ਸਾਨੂੰ।
ਪਹਿਲਾਂ ਕੁਝ ਆਇਆ? ਪਹਿਲਾਂ ਜਿਹੜੇ ਬਜਟ ਆਏ ਸੀਗੇ ਉਹਦੇ ਵਿੱਚ ਕਿਸਾਨਾਂ ਲਈ?
ਕੁਛ ਵੀ ਨਹੀਂ ਆਇਆ, ਖਾਲੀ ਆ। ਸਾਡੇ ਜਵਾਕਾਂ ਨੂੰ ਨੌਕਰੀਆਂ ਦੇਣ, ਨੌਕਰੀਆਂ ਨਹੀਂ ਇਹਨਾਂ ਕੋਲ ਹੈਗੀਆਂ, ਨੌਕਰੀਆਂ ਵੀ ਹੈਗੀਆਂ। ਸਾਡੇ ਜਵਾਕ ਵਿਹਲੇ ਫਿਰਦੇ, ਪੜ੍ਹੇ ਵੀ ਨਹੀਂ ਹੈਗੇ, ਬਥੇਰੇ ਪੜ੍ਹੇ ਵੀ ਨੇ।
ਪੰਜਾਬ ਨੂੰ ਤਾਂ ਇਹਨਾਂ ਨੇ ਕਦੇ ਪੈਸਾ ਵੀ ਨਹੀਂ ਮਾਫ ਕਰਿਆ।
ਪੰਜਾਬ ਨੂੰ ਤਾਂ ਖਤਮ ਕਰ ਰਹੇ ਨੇ ਇਹ। ਠੀਕ ਹੈ, ਪੰਜਾਬ ਨੂੰ ਤਾਂ ਖਤਮ ਕਰ ਰਹੇ ਨੇ ਇਹ। ਸਾਨੂੰ ਆਸ ਨਹੀਂ ਹੈਗੀ ਵੀ ਸਾਨੂੰ ਕੁਝ ਦੇਣਗੇ, ਨਹੀਂ ਦਿੰਦੇ।
ਜਿਸ ਤਰ੍ਹਾਂ ਹੁਣ ਸਾਰੇ ਕਹਿ ਰਹੇ ਨੇ ਕਿ ਕੋਈ ਉਮੀਦ ਨਹੀਂ ਹੈਗੀ, ਮਤਲਬ ਇਸ ਤਰ੍ਹਾਂ ਕਿਉਂ ਸੋਚਿਆ ਜਾ ਰਿਹਾ? ਕੁਝ ਹੋ ਵੀ ਸਕਦਾ।
ਸੋਚਿਆ ਤਾਂ ਹੈ ਜੀ, ਦੇਖੋ ਹਰਿਆਣੇ 'ਚ ਵੀ ਚਲੋ ਸਾਡਾ ਭਾਈਚਾਰਾ ਹੈ, ਹਰਿਆਣਾ ਕੋਈ ਬੇਗਾਨਾ ਨਹੀਂ, ਹਰਿਆਣਾ ਸਾਡਾ ਹੀ ਹੈ। ਕਿਉਂ ਹੈ? ਸਾਤੋਂ ਲਹਿਦਾ ਕਰਕੇ ਇੱਕ ਦੋ ਪਾੜ ਕਰਕੇ ਇਹਨਾਂ ਨੇ, ਜੇ ਭਾਈ ਅੱਡ ਹੋ ਜਾਏ ਤਾਂ ਮਤਲਬ ਉਹਦੇ ਨਾਲੋਂ ਵਰਤਣੋਂ ਹਟ ਜਾਂਦਾ।
ਇਹ ਇਹਨਾਂ ਨੇ ਆਪਣੀ ਰਾਜਨੀਤੀ ਦੀ ਕਾਰਨ ਸਾਡਾ ਪੰਜਾਬ ਤਾਂ ਖਤਮ ਕਰਤਾ ਸੀ। ਕਿਵੇਂ ਕਹਿ ਦਈਏ, ਹਰਿਆਣਾ ਇਹਨਾਂ ਨੇ ਬਣਾਇਆ, ਇਹਦੇ ਵਿੱਚੋਂ ਹਿਮਾਚਲ ਇਹਨਾਂ ਨੇ ਬਣਾਇਆ। ਪਹਿਲੇ 60% ਪਾਕਿਸਤਾਨ ਦੇ ਵਿੱਚ ਰਹਿ ਗਿਆ ਤਾ, ਉਹ ਵੀ ਪਹਿਲਾਂ ਇਹ ਅੰਗਰੇਜ਼ਾਂ ਨਾਲੋਂ ਮਾੜੇ ਆ ਗਏ। ਮੈਂ ਕਹਿੰਦਾ ਵੀ ਅਜੇ ਅੰਗਰੇਜ਼ ਚੰਗੇ ਤੇ ਇਹ ਅੰਗਰੇਜ਼ਾਂ ਨਾਲੋਂ ਵੀ ਮਾੜੇ ਆ ਗਏ। ਬਾਕੀ ਅੰਗਰੇਜ਼ਾਂ ਨਾਲ ਸਮਝੌਤਾ ਹੋਇਆ ਇਹਨਾਂ ਦਾ। ਇਹ ਕੋਈ ਗੱਲ ਨਹੀਂ ਹੋਈ ਵੀ ਮਤਲਬ ਇਹ ਰਾਜ ਇਹਨਾਂ ਨੇ ਲੈ ਲਿਆ। ਇਹਨਾਂ ਦਾ ਸਮਝੌਤਾ ਹੋਇਆ ਵਾ ਵੀ ਰਾਜ ਅਸੀਂ ਕਰਾਂ, ਰਾਜ ਤੁਸੀਂ ਉਹ ਕਰਿਓ, ਪਰ ਇੱਧਰ ਜ਼ਿੰਮੇਵਾਰੀਆਂ ਸਾਨੂੰ ਸੰਭਾਓ। ਇਹ ਜ਼ਿੰਮੇਵਾਰੀਆਂ ਇਹਨਾਂ ਦੀਆਂ ਇਹੀ ਸਾਂਭੀਆਂ ਵੀਆਂ ਨੇ। ਸਾਨੂੰ ਆਸ ਤਾਂ ਹੋਵੇ ਨਾ ਜੇ ਸਾਡੇ ਬਾਰੇ ਕਦੇ ਵੀ ਸੋਚਿਆ ਹੋਵੇ ਸਰਕਾਰ। ਮੈਨੂੰ ਐਂ ਦੱਸੋ ਵੀ ਸਾਰੇ ਏਰੀਆ 'ਚ ਇਹਨਾਂ ਨੇ ਮਾਫੀ ਕਰੀ ਹੈ, ਸਾਡੇ ਪੰਜਾਬ ਨੂੰ ਕਿੱਦੇ ਮਾਫੀ ਕਰੀ ਹੈ? ਜੇ ਮਾਫੀ ਕਰੀ ਹੈ ਤਾਂ ਇਹਨਾਂ ਨੇ ਲੋਕ ਬਦਮਾਸ਼ ਬਣਾਏ ਨੇ। ਜਿਹੜੇ ਬੰਦੇ ਸਹੀ ਚੱਲ ਰਹੇ ਤੇ ਉਹਨਾਂ ਨੂੰ ਤਾਂ ਇਹਨਾਂ ਨੇ ਮਾਫੀ ਓ ਨਹੀਂ ਕਰੀ। ਹੁਣ ਕੀ ਕਰਿਆ ਕੈਪਟਨ ਨੇ? ਉਹੀ ਕੈਪਟਨ ਉਹਨਾਂ ਦੇ ਵਿੱਚ ਬੈਠਾ ਹੈ। ਕੈਪਟਨ ਕਹਿੰਦਾ ਵੀ ਕਿਸਾਨਾਂ ਦਾ ਕਰਜ਼ਾ ਸਾਰਾ ਮਾਫ, ਮਜ਼ਦੂਰਾਂ ਦਾ ਸਾਰਾ ਕਰਜ਼ਾ ਮਾਫ, ਆੜ੍ਹਤੀਆਂ ਦਾ ਵੀ ਮੈਂ ਦਊਂਗਾ। ਤਾਂ ਆੜ੍ਹਤੀਆਂ ਦਾ ਤਾਂ ਚਲੋ ਕੇ ਦੇਣਾ ਤਾਂ ਜਦ ਇੱਧਰ ਆ ਗਿਆ, ਇੱਧਰ ਆ ਕੇ ਕਿਸੇ ਜਿਹੜੇ ਸਿਫਾਰਸ਼ੀ ਤੇ ਉਹਨਾਂ ਦੇ ਕਾਂਗਰਸੀ ਕੱਟੜ ਤੇ ਉਹਨਾਂ ਦੇ ਕਰਜ਼ੇ ਮਾਫ ਹੋਏ ਨੇ। ਨਹੀਂ, ਸਾਡੇ ਪਿੰਡੋਂ ਕਰਜ਼ਾ ਨਹੀਂ ਬਾਹਲੀ ਗੱਲ ਕਹਿ ਕਿਤੇ ਕਿਸੇ ਦਾ ਵੀ ਮਾਫ ਹੋਇਆ। ਪਰ ਲੋਕਾਂ ਨੇ ਕੀ ਕਰਿਆ? ਲੋਕ ਭਰਨੋਂ ਹਟ ਗਏ ਵੀ ਇਹ ਬਦਮਾਸ਼ ਬੰਦਿਆਂ ਨੂੰ ਭਰ ਦਿੰਦੇ ਯਾਰ, ਆਪਾਂ ਵੀ ਬਦਮਾਸ਼ ਬਣ ਜਾਓ, ਆਪਾਂ ਵੀ ਗੁੰਡੇ ਬਣ ਜਾਓ। ਉਹ ਸਾਨੂੰ ਉਹਨਾਂ ਨੇ ਉਹ ਚੀਜ਼ ਦੇ ਵਿੱਚ ਗੁੰਡੇ ਬਣਾ ਕੇ ਡਿਫਾਲਟਰ ਕਰਕੇ ਸਾਡੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਆ ਉਹਨਾਂ ਦੀ, ਹੋਰ ਕੁਛ ਨਹੀਂ। ਸਾਨੂੰ ਕੋਈ ਬਾਜਟ ਨਹੀਂ। ਬਾਜਟ ਦੇਣਾ ਹੋਵੇ ਉਹ ਸਾਨੂੰ MSP ਉਹ ਦੇ ਦੇਣ, ਲੋੜ ਹੀ ਨਹੀਂ ਸਾਨੂੰ ਇਹਨਾਂ ਦੇ ਬਾਜਟਾਂ ਦੀ।
ਇੱਕ ਤੁਸੀਂ ਡਿਫਾਲਟਰ ਵਾਲੀ ਗੱਲ ਕੀਤੀ ਹੈ ਕਿ ਬੈਂਕਾਂ ਵੱਲੋਂ ਡਿਫਾਲਟਰ ਕੀਤੇ ਜਾ ਰਹੇ ਨੇ। ਇਹ ਲੰਬੇ ਅਰਸੇ ਤੋਂ ਕਿਸਾਨਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਕਰਜ਼ੇ ਲੈ ਲੈਂਦੇ ਨੇ, ਕਿ ਵਾਪਿਸ ਕਰਦੇ ਨਹੀਂ ਹੈਗੇ, ਹਨਾ ਵੀ ਇਹ ਪੂਰੇ ਤੇ ਉੱਪਰ ਦੱਸੋ।
ਕਰਜ਼ਾ ਗੱਲ ਹੋਰ ਹੈ ਜੀ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੀ ਤੀ, ਲਾਗੂ ਤੀ ਉੱਥੇ ਲਾ ਕੇ ਕਰਿਆ ਤਾਂ ਸਾਡਾ ਉਸ ਟਾਈਮ ਤੋਂ ਇਹ ਲਾ ਦੇਣ, ਬਹਿ ਕੇ ਸਮਝੌਤਾ ਕਰ ਲੈਣ। ਜਿਹੜਾ ਜ਼ਿਮੀਂਦਾਰ ਨਹੀਂ ਪੈਸਾ ਦਊਗਾ ਉਹ ਮੈਂ ਦਊਂ, ਹੋਰ ਦੱਸੋ ਕਿਸੇ ਨੂੰ ਛੱਡੋ, ਮੈਂ ਦਊਂਗਾ, ਮੈਂ ਭਰੂੰਗਾ, ਚਾਹੇ ਆਪਣੀ ਜਾਇਦਾਦ ਵੇਚ ਕੇ ਭਰਾਂ। ਕਾਰਨ ਕੀ ਹੈ? ਸਾਡਾ ਪੈਸਾ ਵੱਧਦਾ ਜੇ ਬਹਿ ਕੇ ਹਿਸਾਬ ਕਰਦੇ ਨੇ ਉਹ। ਸਾਡਾ ਉਹਨਾਂ ਕੰਨੀ ਪੈਸਾ ਵੱਧਦਾ ਕਿ ਹੋਊ ਮੇਰੇ ਕੰਨੀ 5 ਲੱਖ ਹੋਊ, ਮੈਨੂੰ ਲੱਗਦਾ ਵੀ 5 5 10 10 ਲੱਖ ਰੁਪਈਆ ਤਾਂ ਸਾਡਾ ਕਈ ਕਿਸਾਨਾਂ ਦਾ ਇੱਕ ਛਮਾਹੀ ਦਾ ਖਾ ਰਹੇ ਨੇ ਉਹ। ਸਾਨੂੰ ਖਾ ਰਹੀ ਆ ਸਰਕਾਰ, ਸਾਨੂੰ ਦਿੰਦੀ ਨਹੀਂ ਕੁਛ। ਜਿਹੜਾ ਸਭ ਤੋਂ ਜ਼ਿਆਦਾ ਟੈਕਸ ਕਿੱਥੋਂ ਜਾਂਦਾ ਹੈ? ਪੰਜਾਬ ਚੋਂ। ਪੰਜਾਬ ਨੂੰ ਸਭ ਤੋਂ ਜ਼ਿਆਦਾ ਪੀੜਿਆ ਪੰਜਾਬ ਨੂੰ ਜਾਂਦਾ। ਪੰਜਾਬ ਨੂੰ ਇਹ ਚੀਜ਼ਾਂ ਨਹੀਂ ਦਿੰਦੇ। ਸਾਡੇ ਵਾਲਿਆਂ ਦਾ ਤਾਂ ਰਾਜੇ ਨਹੀਂ ਆਇਆ ਕਦੇ, ਸਾਨੂੰ ਤਾਂ ਰਾਜੇ ਨਹੀਂ ਛੋਟਾ ਬਣਾ ਕੇ ਨਾ ਵੀ 13 ਸੀਟਾਂ ਤੇ ਉਹ ਛੋਟਾ ਕਰਨ ਦਾ ਕੀ ਮਸਲਾ ਹੈ ਵੀ ਇਹਨਾਂ ਦੀਆਂ ਮਤਲਬ ਨਾ ਰਹੇ ਨਾ ਤਾਂ ਕਾਸ ਨਾ ਰਹੇ ਵੀ ਯਾਰ ਇਹਨਾਂ ਧੋਖੇ ਕਰਾਉਣਾ ਆਪਾਂ ਨੇ। ਯੂਪੀ ਨਹੀਂ ਤੋੜੀ ਇਹਨਾਂ ਨੇ, ਉਧਰ ਬੜੀਆਂ ਸੀਟਾਂ ਨੇ, ਉੱਥੇ ਰਾਜਧਾਨੀ ਆ ਯੂਪੀ ਤੋਂ ਆਉਂਦੀ ਆ, ਤੁਹਾਨੂੰ ਪਤਾ ਉੱਧਰੋਂ ਆਉਂਦੀ ਆ। ਸਾਡੇ ਵਾਲਿਆਂ ਤਾਂ ਜਿਹੜੇ ਅਸੀਂ ਕੀ ਆ, ਅਸੀਂ ਆ ਲੋਕ ਅਣਖੀ, ਜੇ ਕੁਛ ਕਰਤਾ ਤਾਂ ਐ ਨਹੀਂ ਕਹਿੰਦੇ ਵੀ ਚੱਲ ਆਪਣੇ ਘਰ ਨੂੰ ਚੱਕ ਲਓ, ਨਹੀਂ ਕਹਿੰਦਾ ਯਾਰ ਇਹ ਇਹਨਾਂ ਨੂੰ ਗਰੀਬਾਂ ਨੂੰ ਵੰਡ ਦਿਓ। ਇਹਨਾਂ ਨੇ ਲੁੱਟਾਂ ਮਾਰੀਆਂ ਨੇ, ਜਿੰਨੇ ਠੱਗ ਚੋਰ ਨੇ ਉਹੀ ਇਸ ਰਾਜਨੀਤੀ ਤੇ ਨੇ। ਲਾ ਲਓ ਵੀ ਸਾਡੇ ਪੰਜਾਬ 'ਚ ਵੀ ਬਾਹਰ ਵੀ ਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਮਤਲਬ ਪੈਪ ਜਿੰਦਲ ਦਾ ਲੈਣਾ ਹੈ, ਭਗਤ ਸਿੰਘ ਇਹਨਾਂ ਨੇ ਮਰਵਾਇਆ ਤਾਂ ਇਹਨਾਂ ਦੀ ਗਵਾਹੀ ਤੀ 4 ਜਣਿਆਂ ਦੀ।
ਸਮਝ ਗਏ? ਮਜੀਠੀਏ ਉਹਨਾਂ ਨੇ ਸਰੋਪਾ ਪਾਇਆ ਦਾ, ਮਜੀਠੀਏ ਦੇ ਘਰਾਂ ਰਾਤ ਕੱਟੀ ਤੀ ਉਹਨੇ, ਜਿਹੜੇ ਨੇ ਤੇਰਾ ਉਹ ਕਰਾਇਆ ਤਾ, ਜਲਿਆਂ ਵਾਲੇ ਬਾਗ 'ਚ ਗੋਲੀ ਚਲਵਾਈ। ਇਹ ਸਾਰਾ ਕੁਛ ਇਹ ਉਹਨਾਂ ਇਹਨਾਂ ਨੂੰ ਦੇ ਕੇ ਉਹ ਜਾਂਦੇ ਜਾਂਦੇ। ਠਿੱਕਰੀ ਵਾਲਾ ਸੇਵਾ ਸੂ ਪਟਿਆਲਾ ਵਾਲੇ ਮਹਾਰਾਜ ਨੇ ਮਰਵਾਇਆ ਤਾ। ਇੱਕ ਟੌਟ ਤੇ ਉਹਨਾਂ ਦੇ ਅੰਗਰੇਜ਼ਾਂ ਦੇ, ਅੰਗਰੇਜ਼ ਇਹਨਾਂ ਨੂੰ ਦੇ ਕੇ ਸਾਡੇ ਕੋਲ ਕੀ ਦੇਣਾ ਤਾਂ। ਅਸੀਂ ਤਾਂ ਉਹੀ ਅਣਖੀਆਂ ਪਹਿਲਾਂ ਵੀ ਲੜਦੇ ਰਹੇ, ਹੁਣ ਵੀ ਲੜਦੇ ਰਹਾਂਗੇ, ਸਾਡਾ ਤਾਂ ਸੰਘਰਸ਼ ਹੈ। ਅਸੀਂ ਤਾਂ ਗਾਹਾਂ ਵਾਲੀ ਪੀੜ੍ਹੀ ਬਾਰੇ ਸੋਚਦੇ ਮਰੀ ਜਾਂਦੇ ਹਾਂ। ਇੰਨੇ ਨੂੰ ਆਏ ਕੋਈ ਹੋਰ ਇਹੋ ਜਿਹਾ ਜੁਗਤ ਸਾਡੇ ਵਾਸਤੇ ਕੱਢ ਲੈਂਦੇ ਨੇ ਵੀ ਇਹਨਾਂ ਨੂੰ ਕਿਵੇਂ ਰਗੜਨਾ। ਅਸੀਂ ਤਾਂ ਜੇ ਸੋਚਿਆ ਜਾਵੇ ਅੰਗਰੇਜ਼ ਸਾਨੂੰ ਇਹਨਾਂ ਨਾਲੋਂ ਫਾਇਦੇ 'ਚ ਤੇ ਜੇ, ਇੰਨਾ ਸਾਨੂੰ ਅੰਗਰੇਜ਼ ਵੀ ਤੰਗ ਨਹੀਂ ਕਰਦੇ, ਤੇ ਜਿਹੜੇ ਕਾਨੂੰਨ ਇਹ ਸਾਡੇ ਉੱਪਰ ਲਾਗੂ ਕਰਦੇ ਨਾ, ਉਹ ਅੰਗਰੇਜ਼ ਵੀ ਮੰਨ ਗਏ ਤੇ ਉਹ 11 ਮਹੀਨੇ 'ਚ ਮੰਨ ਗਏ ਤੇ ਨਾ, ਉਹਨਾਂ ਨੇ ਲਾਗੂ ਕਰਤੇ ਆ, ਮੰਨ ਲਏ ਤੇ ਉਹ ਵੀ ਹਾਂ ਠੀਕ ਹੈ। ਪਰ ਇਹਨਾਂ ਨੇ ਤਾਂ ਨਾ 13 'ਚ, ਨਾ 14 'ਚ, ਨਾ 15 'ਚ, ਤੁਸੀਂ ਉਦਣ ਦੀ ਬੈਠੇ ਮੰਨੋ ਜਿੱਦਣ ਦੇ ਅਸੀਂ ਪਹਿਲਾਂ 13 ਮਹੀਨੇ ਲਾ ਕੇ ਆਏ ਹਾਂ, ਅੱਜ ਵੀ ਉੱਥੇ ਹੀ ਖੜੀ ਆ ਗੱਲ। ਮੀਟਿੰਗਾਂ ਕਰ ਲੈਂਦੇ ਨੇ, ਮੀਟਿੰਗਾਂ ਖੁਦ ਕਿਉਂ ਨਹੀਂ ਆਉਂਦਾ? ਉਹਨੂੰ ਭੇਜਤਾ, ਉਹਨੂੰ ਭੇਜਤਾ, ਖੁਦ ਪ੍ਰਧਾਨ ਮੰਤਰੀ ਜੀ ਆਉਣ, ਗੱਲ ਕਰਨ, ਹੱਲ ਕੱਢਣ। ਫਿਰ ਉਹ ਕਹਿੰਦਾ ਮੈਨੂੰ ਪਤਾ ਨਹੀਂ। ਪਤਾ ਕਿਉਂ ਨਹੀਂ? ਗੋਲੀ ਮਾਰੀ ਹੈ ਸ਼ੁਭ ਕਰਨ ਦੇ, ਟਰੈਕਟਰ ਤੋੜੇ ਨੇ, ਜਦ ਉਧਰਲੇ ਪਾਸੇ ਬੰਦੇ ਖੜੇ ਨੇ, ਫੌਜ ਵਾਲੇ ਆਏ ਨੇ, ਤਾਂ ਉਹਨਾਂ ਦੇ ਵਿੱਚ ਫੌਜ ਵਾਲੇ ਹੋਰ ਕਿੱਧਰੋਂ ਵੜ ਗਏ ਬਈ? ਉਹਨਾਂ ਦਾ ਵੀ ਉਹਨਾਂ ਨੂੰ ਪਤਾ ਹੈ ਕੌਣ ਵਾੜੇ, ਉਹਨਾਂ ਪਰ ਪਰਚਾ ਕਿਉਂ ਨਹੀਂ ਕਰਿਆ? ਸਾਡੀ ਸਰਕਾਰ ਵੀ ਨਾਲ ਪੰਜਾਬ ਦੀ ਨਾਲ ਮਿਲੀ ਵੀ ਹੈ। ਕਿੰਨੇ ਦਿਨ ਅਸੀਂ ਸ਼ੁਭ ਕਰਨ ਦੀ ਮਤਲਬ ਉੱਥੇ ਰੱਖ ਕੇ ਫਿਰ ਜਾ ਕੇ ਅਸੀਂ ਪਰਚਾ ਕਰਾਇਆ ਉਹਦੇ, ਫਿਰ ਵੀ ਪਰਚਾ ਉਹਨਾਂ ਨੇ ਅਣਪਛਾਤਿਆਂ ਤੇ ਅਣਪਛਾਤਾ। ਹੁਣ ਕਿਹਨੂੰ ਕਹਿ ਦਈਏ, ਕਿਹਦੇ ਪਰ ਕਿਹਨੂੰ ਕਹਿ ਦਈਏ ਵੀ ਆਹ ਹੈ? ਉਹਨਾਂ ਨੂੰ ਪਤਾ ਹੈ, ਉਹਨਾਂ ਦੇ ਬੰਦਿਆਂ ਨੇ ਮਾਰੀਆਂ, ਪੁਲਿਸ ਨੇ ਮਾਰੀ, ਚਾਹੇ ਫੌਜ ਨੇ ਮਾਰੀ, ਚਾਹੇ ਉਹਨਾਂ ਦੇ ਗੁੰਡਿਆਂ ਨੇ ਮਾਰੀ, ਗੋਲੀ ਸਰਕਾਰ ਦੇ ਬੰਦਿਆਂ ਨੇ ਮਾਰੀ। ਇਹ ਸਰਕਾਰ ਨੂੰ ਮਤਲਬ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਬਾਕੀ ਮਿਸ਼ਰੀ ਟਹਿਣੇ ਵਰਗੇ ਸਾਰੇ ਬਾਹਰ ਹੀ ਫਿਰਦੇ ਨੇ, ਤੁਹਾਨੂੰ ਪਤਾ ਹੀ ਹੈ। ਕਿਹਨੂੰ ਇਹ ਆਪਣੇ ਨੂੰ ਤਾਂ ਸਜ਼ਾ ਨਹੀਂ ਦਿੰਦੇ ਉਰੇ ਦਾ ਕਾਨੂੰਨ। ਜੇ ਤਾਂ ਤੁਸੀਂ ਪੜ੍ਹਦੇ ਹੋ ਇਤਿਹਾਸ ਇਹਦਾ, ਜੇ ਤੁਸੀਂ ਇਤਿਹਾਸ ਪੜ੍ਹਦੇ ਹੋ ਫਿਰ ਤਾਂ ਕਹਿੰਦੇ ਹੋ ਵੀ ਇੱਥੇ ਵਰਗਾ ਮਤਲਬ ਉਹ ਨਹੀਂ ਹੈਗਾ। ਜੇ ਤਹਿਆਂ ਦੇਖਦੇ ਹੋ ਫਿਰ ਇੱਕ ਬੰਦੇ ਦੇ ਥੱਪੜ ਮਾਰਿਆ ਉਹਨੂੰ 20 ਸਾਲ ਦੀ ਸਜ਼ਾ ਹੋ ਸਕਦੀ ਹੈ, ਇੱਕ 20 ਬੰਦੇ ਮਾਰਦੇ ਉਹਨੂੰ ਇੱਕ ਘੰਟੇ ਦੀ ਸਜ਼ਾ ਨਹੀਂ ਹੁੰਦੀ। ਫੜਦੀ ਫੜਦੀ ਨਹੀਂ ਪੁਲਿਸ ਉਹਨੂੰ, ਫੜਦੇ ਨਹੀਂ ਆਣ।
ਹੁਣ ਤਾਂ ਫੜਦੇ ਹੀ ਨਹੀਂ।
ਇੱਥੇ ਤਾਂ ਤਹਿਆਂ ਨੇ, ਇੱਥੇ ਕਿਹੜੀਆਂ ਬਾਜਟਾਂ ਦੀਆਂ ਆਸਾਂ ਨੇ। ਅਸੀਂ ਤਾਂ ਕਹਿੰਦੇ ਹਾਂ ਵੀ ਆਪਣਾ ਜਿਵੇਂ ਅਸੀਂ ਚੱਲ ਰਹੇ ਹਾਂ ਇੱਕਰੇ ਚੱਲੀ ਜਾਵਾਂਗੇ ਭਾਈ ਖੁਣ ਭਾਣੇ, ਪਰ ਉੱਥੋਂ ਅਸੀਂ ਉੱਠਦੇ ਹੀ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ। ਜਾਣਾ ਅਸੀਂ ਦਿੱਲੀ ਨੂੰ ਜਾਣਾ। ਮੈਨੂੰ ਦੱਸੋ ਵੀ ਤੁਸੀਂ ਉਰੇ ਸੜਕ ਇੰਨਾ ਕੁ ਗੰਦ ਪਾ ਜੰਨੇ, ਉਰੇ ਦੀ ਲੰਘਦੇ ਹੋ, ਅਸੀਂ ਕਿੰਨਾ ਕੁ ਗੰਦ ਪਾ ਦਾਂਗੇ ਜੇ ਉੱਥੇ ਜਾਣਾ? ਉਹ ਹਰਿਆਣੇ ਦੇ ਵਿੱਚ ਦੀ ਸਾਡਾ ਲਾਂਘ ਹੈ ਰਾਹ, ਇਹ ਸਾਡੀ ਦਿੱਲੀ ਰਾਜਧਾਨੀ ਹੈ। ਇੱਕ ਦੋ ਭਾਈ ਬਣਾ ਕੇ ਫਿਰ ਇਹ ਕੀ ਕਰਦੇ ਨੇ, ਪਾਣੀ ਦੇ ਮੁੱਦੇ ਤੇ ਲੜਾਉਂਦੇ ਨੇ। ਜਦ ਵੀ ਵੋਟਾਂ ਆ ਗਈਆਂ ਪਾਣੀ ਦਾ ਮੁੱਦਾ। ਹੁਣ ਤੁਹਾਨੂੰ ਮੈਂ ਦੱਸਦਾ, ਮੈਂ ਆਪਣੀ ਬਚਪਨ ਦੀ ਗੱਲ ਦੱਸਦਾ। ਆਹ ਸਾਡੇ ਮੈਨੂੰ ਲੱਗਦਾ ਵੀ ਉਹ ਮੁੰਡਾ ਖੜਾ ਤਾਂ ਉਹਦੇ ਬਾਬੇ ਉਹਨਾਂ ਦਾ ਬਾਗ ਤਾਂ ਲਵੇ ਸਾਡੇ।
ਉਹ ਫਲ ਫੁੱਲ ਛੇਤੀ ਤੋੜ ਕੇ ਦਿੰਦੇ ਨਹੀਂ ਤੇ ਨਿਆਣੇ, ਤੇ ਅਸੀਂ ਛੋਟੇ ਤੇ ਮੈਂ ਡੰਗਰ ਚਾਰਦਾ ਤਾਂ ਮੈਂ ਕਹੀ ਲੈ ਗਿਆ, ਕਹੀ ਲਿਜਾ ਕੇ ਉਹ ਮੈਂ ਕਹੀ ਫੜਾਉਣ ਆਇਆ ਜਦੋਂ ਹੈ ਹੀ ਨਹੀਂ ਤੇ ਮੈਂ ਹਾਕਾਂ ਹੁੱਕਾਂ ਮਾਰੀਆਂ, ਮੈਂ ਸੰਗਤਰੇ ਤੋੜ ਲਏਗਾ, ਖਾ ਲਏ। ਫਿਰ ਜਦ ਦੇਖਣਾ ਵੀ ਉਹ ਹੜਨੀ, ਹਾਕ ਮਾਰਨੀ। ਹੁਣ ਇਹਨਾਂ ਦਾ ਕੰਮ ਹੈ ਵੀ ਜਦ ਆਪਣਾ ਵੋਟਾਂ ਦੀ ਲੋੜ ਹੈ ਉਸ ਟਾਈਮ ਹਾਕ ਮਾਰਦੇ ਨੇ ਇਹ ਵੀ ਉਹ ਪਾਣੀ ਜੀ, ਉਹ ਫਿਰ ਹਰਿਆਣਾ ਪੰਜਾਬ ਨੂੰ ਲੜਾਉਂਦੇ ਨੇ। ਮੈਨੂੰ ਦੱਸੋ, ਨਾ ਕਿਸਾਨ ਮਤਲਬ ਪਾਣੀ ਰੋਕਣ ਵਾਲੇ ਨੇ, ਨਾ ਪਾਣੀ ਦੇਣ ਵਾਲੇ ਨੇ। ਹੈਂ, ਪਾਣੀ ਫਾਲਤੂ ਹੋਊਗਾ ਆਪੇ ਜਾਊਗਾ ਹੀ, ਪਾਣੀ ਨੂੰ ਕੌਣ ਰੋਕਦਾ? ਇਹ ਤਾਂ ਸਾਡੇ ਪੁੱਤ ਮਰਵਾਉਣ ਵਾਸਤੇ ਯੁੱਧ ਕਰੀ ਜਾਂਦੇ ਨੇ। ਅਸੀਂ ਪਾਣੀ ਨਹੀਂ, ਬੂੰਦ ਨਹੀਂ ਜਾਣ ਦੇਵਾਂਗੇ। ਉਹ ਬੂੰਦ ਹੋਊਗੀ ਸਾਲੇ ਤਾਂ ਹੀ ਜਾਊਗੀ। ਕੰਜਰ ਦੇ ਪੁੱਤਰ ਛੱਡਿਆ ਤੁਹਾਨੇ ਸਾਡੇ ਵਾਸਤੇ ਕੀ ਹੈ? ਹੈਂ, ਅੱਜ ਆਹ ਛੱਡਤੀ ਵੀ ਲੜਾਈ ਅਸੀਂ ਲੜੀ ਜਾਂਦੇ ਹਾਂ।
ਪਾਣੀ ਤਾਂ ਸਾਡੇ ਨਾਲੋਂ ਪਹਿਲੇ ਹਰਿਆਣੇ ਜਾ।
ਜੇ ਤੁਸੀਂ ਜਦੇ ਸਾਡੇ ਕਿਹੜਾ ਉੱਥੇ ਜਾਂਦੇ ਨਹੀਂ ਤੇ ਮਤਲਬ ਦਿੱਲੀ ਮੰਤਰੀ ਨਹੀਂ ਜਾਂਦੇ ਤੇ ਜੇ ਉੱਦਣ ਦੀ ਕਹਿੰਦੇ ਵੀ ਨਾਲ ਦੀ ਨਾਲ ਉਨੀ ਉਹ ਵਧਾਓ, ਜਿੰਨਾ ਹੋਰ ਬਜਟ ਵੱਧਦਾ, ਹੋਰ ਨੌਕਰੀ ਵੱਧਦੀ ਹੈ, ਤਨਖਾਹ ਵੱਧਦੀ ਹੈ, ਉਹਨੂੰ ਉਨਾ ਹੀ ਵਧਾ ਦਿਓ, ਉਹਨਾਂ ਦੀ ਉਨੀ ਵਧਾ ਦਿਓ, ਫਿਰ ਕਾਹਨੂੰ ਰੌਲਾ ਪੈਂਦਾ? ਜਦ ਆਪਾਂ ਕਹਾਣੀ ਵੰਡ ਕਰਾਂਗੇ ਜਦੇ ਰੌਲਾ ਪੈਂਦਾ, ਜਦੇ ਘਰ ਦੇ ਵਿੱਚ ਲੜਾਈ ਪਊਗੀ।
ਮਤਲਬ ਹੁਣ ਕੋਈ ਉਮੀਦ ਨਹੀਂ ਹੈਗੀ ਬਜਟ ਤੋਂ?
ਨਾ ਜੀ, ਕੋਈ ਆਸ ਨਹੀਂ ਅਸੀਂ ਰੱਖਦੇ, ਇੱਕ ਪੈਸੇ ਦੀ ਵੀ ਆਸ ਨਹੀਂ ਹੈ।
ਬਿਲਕੁਲ, ਇਹ ਕਿਸਾਨ ਨੇ ਜਿਹੜੇ ਕਹਿ ਰਹੇ ਨੇ ਕਿ ਕੱਲ ਦੇ ਬਜਟ ਤੋਂ ਸਾਨੂੰ ਕੋਈ ਵੀ ਆਸ ਨਹੀਂ ਹੈਗੀ, ਕਿਉਂਕਿ ਕੱਲ ਬਜਟ ਪੇਸ਼ ਹੋਣਾ ਹੈ, ਸਵੇਰੇ 10-11 ਵਜੇ ਤੋਂ ਜਿਹੜਾ ਬਜਟ ਪੇਸ਼ ਸ਼ੁਰੂ ਹੋ ਜਾਏਗਾ। ਤਾਂ ਉਸ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਬਜਟ ਦੇ ਵਿੱਚ ਸਾਡੇ ਲਈ ਕੁਝ ਨਹੀਂ ਆਇਆ, ਤਾਂ ਅੱਗੇ ਵੀ ਜਿਹੜਾ ਬਜਟ ਆਣਾ ਕੱਲ ਜਿਹੜਾ, ਤਾਂ ਉਸ ਨੂੰ ਲੈ ਕੇ ਵੀ ਕਿਸਾਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੱਲ ਦੇ ਬਜਟ ਤੋਂ ਵੀ ਸਾਨੂੰ ਇੱਕ ਪੈਸੇ ਦੀ ਉਮੀਦ ਨਹੀਂ ਹੈ। ਕਿ ਦੇਖਦੇ ਹਾਂ ਕਿ ਕੱਲ ਬਜਟ ਦੇ ਵਿੱਚ ਕੀ ਕੁਝ ਰਹਿੰਦਾ ਜਾਂ ਕੀ ਕੁਝ ਕਿਸਾਨਾਂ ਦੇ ਲਈ ਬਜਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।